ਸਿਲੈਕਸ਼ਨ ਅਤੇ ਦੋ ਵਾਰੀ ਕੌਂਸਲਿੰਗ ਹੋਣ ਤੋਂ ਬਾਅਦ ਨਹੀਂ ਮਿਲੇ ਨਿਯੁਕਤੀ ਪੱਤਰ ਅਤੇ ਅੱਜ ਦਿੱਤਾ ਗਿਆ ਬਠਿੰਡਾ ਦੇ ਸਿਵਲ ਸਰਜਨ ਅਤੇ ਏਡੀਸੀ ਨੂੰ ਮੰਗ ਪੱਤਰ ਅਤੇ ਨਿਯੁਕਤੀ ਪੱਤਰ ਦੇਣ ਦੀ ਕੀਤੀ ਮੰਗ। ਸੋਮਵਾਰ ਨੂੰ ਇੱਕ ਵਜੇ ਦੇ ਲਗਭਗ ਨੌਂ ਸੌ ਛਿਆਸੀ Multipurpose Health Worker Female Union ਦੀ ਜ਼ਿਲ੍ਹਾ ਪ੍ਰਧਾਨ ਮੋਨਿਕਾ ਰਾਣੀ ਨੇ ਬੋਲਦਿਆਂ ਕਿਹਾ ਕਿ ਸੱਤ ਜਨਵਰੀ ਨੂੰ ਉਹਨਾਂ ਦਾ ਪੇਪਰ ਹੋਇਆ ਅਤੇ ਉਸ ਤੋਂ ਬਾਅਦ ਸਿਲੈਕਸ਼ਨ ਹੋਈ ਤੇ ਦੋ ਵਾਰ ਕੌਂਸਲਿੰਗ ਹੋਈ, ਲੇਕਿਨ ਹਜੇ ਤੱਕ ਸਾਨੂੰ ਸਰਕਾਰ ਵੱਲੋਂ ਕੋਈ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ, ਜਿਸ ਨੂੰ ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਸਿਵਲ ਸਰਜਨ ਅਤੇ ਏਡੀਸੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਮੰਗ ਕੀਤੀ ਕਿ ਉਹਨਾਂ ਨੂੰ ਆਪਣਾ ਤੁਰੰਤ ਸਿਲੈਕਸ਼ਨ ਲੈਟਰ ਦਿੱਤੇ ਜਾਣ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪੰਜ ਅਗਸਤ ਨੂੰ ਚੰਡੀਗੜ੍ਹ ਵਿਖੇ ਧਰਨਾ ਵੀ ਰੱਖਿਆ ਗਿਆ ਹੈ। ਦੇਖ ਲਓ, ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੀਆਂ, ਜਿੱਥੇ ਬਠਿੰਡਾ ਦੇ ਏਡੀਸੀ ਅਤੇ ਬਠਿੰਡਾ ਦੇ ਸਿਵਲ ਸਰਜਨ ਨੂੰ ਇੱਕ ਮੰਗ ਪੱਤਰ ਦੇ ਕੇ ਨੌਂ ਸੌ ਛਿਆਸੀ Multipurpose Health Worker Female Union ਵੱਲੋਂ ਮੰਗ ਕੀਤੀ ਗਈ ਕਿ ਉਹਨਾਂ ਨੂੰ ਤੁਰੰਤ ਸਿਲੈਕਸ਼ਨ ਲੈਟਰ ਦਿੱਤੇ ਜਾਣ।
ਹੈ ਜ਼ਿਲ੍ਹਾ ਪ੍ਰਧਾਨ ਬਠਿੰਡਾ ਤੋਂ।
ਕਿਹੜੀ ਯੂਨੀਅਨ?
ਨੌਂ ਸੌ ਛਿਆਸੀ Multipurpose Health Worker Female Union Punjab.
ਕੀ ਮਾਮਲਾ ਹੈ ਤੁਸੀਂ ਏਡੀਸੀ ਨੂੰ?
ਸਰ, ਸਾਡਾ ਪੇਪਰ ਹੋਏ, ਸਰਕਾਰ ਵੱਲੋਂ ਪੋਸਟਾਂ ਕੱਢੀਆਂ ਸੀ ਦਸ ਦਸ ਦੋ ਹਜ਼ਾਰ ਤੇਈ ਨੂੰ ਬਾਬਾ ਫਰੀਦ ਦੇ ਅੰਡਰ। ਸਾਡਾ ਪੇਪਰ ਜਿਹੜਾ ਸਬਜੈਕਟਿਵ ਪੇਪਰ ਸੀ, ਉਹ ਵੀ ਹੋ ਚੁੱਕਿਆ ਹੈ, ਕਾਉਂਸਲਿੰਗ ਦੋ ਵਾਰੀ ਹੋ ਚੁੱਕੀ ਹੈ, ਪਰ ਸਾਨੂੰ ਸਰਕਾਰ ਵੱਲੋਂ ਹਜੇ ਤੱਕ ਕੋਈ ਨਿਯੁਕਤੀ ਪੱਤਰ ਨਹੀਂ ਦਿੱਤੇ ਜਾ ਰਹੇ। ਤੇ ਅੱਜ ਅਸੀਂ ਸਿਵਲ ਸਰਜਨ ਸਾਹਿਬ ਬਠਿੰਡਾ ਤੇ ਡੀਸੀ ਸਾਹਿਬ ਬਠਿੰਡਾ ਨੂੰ ਮੰਗ ਪੱਤਰ ਦਿੱਤਾ ਕਿ ਸਾਨੂੰ ਜਲਦੀ ਤੋਂ ਜਲਦੀ ਨਿਯੁਕਤੀ ਪੱਤਰ ਦਿੱਤੇ ਜਾਣ।
ਕਿੰਨਾ ਚਿਰ ਹੋ ਗਿਆ ਤੁਹਾਡੇ ਪੇਪਰ ਹੋਏ?
ਸੱਤ ਸੱਤ ਜਨਵਰੀ ਦਾ ਪੇਪਰ ਹੋਇਆ ਗਿਆ, ਅੱਠ ਮਹੀਨੇ ਹੋ ਗਏ।
ਨਹੀਂ, ਉਸ ਤੋਂ ਬਾਅਦ ਜੋ ਹੋਇਆ ਪੇਪਰ, ਸਿਲੈਕਟ ਸਿਲੈਕਸ਼ਨ ਹੋ ਗਈ ਤੁਹਾਡੀ?
ਸਰ, ਸਿਲੈਕਸ਼ਨ ਹੋਈ ਹੈ, ਕਾਉਂਸਲਿੰਗ ਦੋ ਵਾਰੀ ਹੋ ਚੁੱਕੀ ਹੈ, ਬਾਬਾ ਫਰੀਦ ਨਰਸਿੰਗ ਚ ਵੀ ਤੇ ਚੰਡੀਗੜ੍ਹ ਵੀ ਡੀਐਚ ਦਫ਼ਤਰ ਹੋ ਚੁੱਕੀ ਹੈ।
ਅਗਲੀ ਮੰਗ ਕੀ ਹੈ?
ਸਰ, ਸਾਡੀ ਮੰਗ ਇਹ ਹੈ ਕਿ ਸਾਨੂੰ ਜਲਦੀ ਜਲਦੀ ਨਿਯੁਕਤੀ ਪੱਤਰ ਦਿੱਤੇ ਜਾਣ।
ਜੇਕਰ ਛੇਤੀ ਨਹੀਂ ਮਿਲਦੇ?
ਸਰ, ਅਸੀਂ ਸੰਘਰਸ਼ ਕਰਾਂਗੇ। ਪੰਜ ਪੰਜ ਤਰੀਕ ਨੂੰ ਅਸੀਂ ਧਰਨਾ ਚੰਡੀਗੜ੍ਹ ਲਾਵਾਂਗੇ।
ਕਿੰਨੇ ਕੁ ਤੁਹਾਡੇ ਹੈਗੇ ਨੇ ਜਾ ਕੇ ਇਸ ਤੁਹਾਡੇ ਇਹ ਹੈ- ਇਹਦੇ ਵਿੱਚ ਸ਼ਾਮਲ ਨੇ?
ਸਰ, ਨੌਂ ਸੌ ਛਿਆਸੀ ਵੀ ਹੈ।
ਨੌਂ ਸੌ ਛਿਆਸੀ ਲੋਕ?
ਹਾਂਜੀ, ਜਿਨ੍ਹਾਂ ਨੇ ਪੇਪਰ ਕਲੀਅਰ ਕੀਤਾ ਹੈ। ਪਰ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਸਾਡੇ ਕੁਛ ਦਸ ਹਜ਼ਾਰ ਕੁੜੀ ਹੈ ਜਿਹੜੀ ਬੇਰ ਠੇਕੇ ਤੇ ਕੰਮ ਕਰ ਰਹੀ ਹੈ। ਸਾਨੂੰ ਇੱਕ ਉਮੀਦ ਜਾਗੀ ਸੀ, ਸਰਕਾਰ ਨੇ ਰੈਗੂਲਰ ਪੋਸਟਾਂ ਕੱਢੀਆਂ, ਅਸੀਂ ਉਹਦਾ ਪੇਪਰ ਦਿੱਤਾ। ਪੇਪਰ ਕਲੀਅਰ ਕਰਨ ਤੋਂ ਬਾਅਦ ਸਾਨੂੰ ਪੱਕੀ ਨੌਕਰੀ ਦਾ ਇੱਕ ਭਰੋਸਾ ਸੀਗਾ, ਪਰ ਸਰਕਾਰ ਸਾਨੂੰ ਇੱਕ ਸਾਲ ਤੋਂ ਲਗਾਤਾਰ ਲਾਰੇ ਲਾ ਰਹੀ ਹੈ।